ਇਹ 20 ਮਹੀਨੇ ਸੂ ਪੈਣੀ ਹੈ ਜੀ।
20 ਮਹੀਨਿਆਂ ਦੀ ਸੂ ਪੈਣੀ ਆ।
ਹਾਂ, ਖੀਰੀ ਆ ਜੀ ਹਜੇ।
ਠੀਕ।
ਪਿੰਡ ਕੌਂਕੇ ਕਲਾਂ ਜੀ, ਅਵਤਾਰ ਸਿੰਘ ਮੇਰਾ ਨਾਮ ਆ, ਡਾਂਗਿਆਂ ਵਾਲਾ ਰੋਡ ਆ, ਸੀਨੀਅਰ ਸੈਕੰਡਰੀ ਸਕੂਲ ਕੋਲੇ ਘਰ।
ਹਾਂਜੀ ਲੈ ਮਿੱਤਰੋ, ਸਵਾਗਤ ਆ ਤੁਹਾਡਾ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਨਗ ਦਿਖਾਉਣ ਲੱਗੇ, ਤਿੰਨ ਨਗ ਆ ਬਾਈ ਉਹਨਾਂ ਦੇ ਫਾਰਮ ਤੇ ਜਿਹੜੇ ਸੇਲ ਆ, ਖੀਰੀ ਵੱਛੀ ਆ, ਇਹਦੀ ਵਾਰੀ ਡਿਟੇਲ ਲਵਾਂਗੇ। ਦੋ ਗਾਈਆਂ ਆਪਣੀਆਂ ਬਾਈ ਉਹਨਾਂ ਦੀਆਂ ਇੱਧਰ ਖੜੀਆਂ, ਸਾਰੀ ਆਪਾਂ ਜਾਣਕਾਰੀ ਲਵਾਂਗੇ ਵੀ ਕੀ ਡਿਟੇਲ ਆ। ਤੇ ਬਾਈ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਤੁਹਾਡਾ ਵੀ ਜੀ ਆਇਆਂ ਦਾ ਜੀ, ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਪਹਿਲਾਂ ਤਾਂ ਬਾਈ ਆਪਾਂ ਇਸੇ ਵੱਛੀ ਦੀ ਡਿਟੇਲ ਦੇ ਦਈਏ, ਕਿਵੇਂ ਆਪਣੀ ਘਰ ਦੀ ਬਰੀਡ ਹੀ ਹੈ ਜੀ ਇਹ?
ਇਹ ਘਰ ਦੀ ਬਰੀਡ ਹੀ ਆ ਜੀ।
ਠੀਕ ਆ ਜੀ।
ਇਹ ਆਪ PDFA ਦੇ ਸੀਮਨ ਦੀ ਆ।
ਹਾਂਜੀ।
ਹੁਣ PDFA ਦਾ ਰਮਾਂਡਾ ਲੱਗਿਆ ਹੋਇਆ ਜੀ।
ਕਿਹੜਾ ਲੱਗਿਆ ਜੀ?
ਰਮਾਂਡਾ।
ਰਮਾਂਡਾ ਲੱਗਿਆ PDFA ਦਾ ਜੀ।
ਹਾਂਜੀ।
ਠੀਕ ਆ ਜੀ। ਤੇ ਇਹਦੇ ਜੰਦੀ ਕਿੰਨਾ ਚਿਰ ਰਹਿ ਗਿਆ ਜੀ ਸੂਣ ਦੇ ਵਿੱਚ?
ਇਹਦਾ ਡੇਢ ਮਹੀਨਾ ਰਹਿੰਦਾ ਜੀ।
ਡੇਢ ਮਹੀਨਾ ਰਹਿੰਦਾ ਜੀ ਹਜੇ।
ਹਾਂਜੀ।
ਫਿਰ ਵੀ ਜਾਣੀ ਦੀ ਲੇਵਾ ਲੂਵਾ ਵਧੀਆ ਬਣਾਈ ਤੁਰੀ ਆਉਂਦੀ ਹੈ ਨਾ ਜੀ। ਲੈ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੱਛੀ ਦਾ ਡੇਢ ਮਹੀਨਾ ਸੂਣ ਦੇ ਵਿੱਚ ਰਹਿੰਦਾ, ਆਪ ਵੀ PDFA ਦੀ ਆ। ਉਮਰ ਕਿੰਨੀ ਹੈ ਜੀ ਇਹਦੀ?
ਇਹ 20 ਮਹੀਨੇ ਸੂ ਪੈਣੀ ਹੈ ਜੀ।
20 ਮਹੀਨਿਆਂ ਦੀ ਸੂ ਪੈਣੀ ਆ।
ਹਾਂ, ਖੀਰੀ ਆ ਜੀ ਹਜੇ।
ਠੀਕ ਆ, ਖੀਰੀ ਹੈ ਮਿੱਤਰੋ, ਖੀਰੀ ਆ ਹਜੇ ਬਾਈ ਕਹਿੰਦਾ। ਦੰਦ ਤੁਸੀਂ ਆ ਕੇ ਪੱਟ ਕੇ ਦੇਖ ਸਕਦੇ ਆ। ਤੇ ਆਪਣੀ ਜਿਹੜੀ ਹੈ ਦੂਜੀ ਕਾਲੀ ਗਾਈ ਆਹ?
ਇਹ ਦੂਜਾ ਸੂਆ ਜੀ, ਛਿੱਗੀ ਵੈੜ ਆ।
ਠੀਕ ਆ ਜੀ।
ਹਾਂਜੀ, ਤੇ ਪਹਿਲੇ ਇਹ 26 ਕਿਲੋ ਦਾ ਦਿੱਤਾ ਜੀ ਇਹਨੇ।
ਠੀਕ ਆ ਜੀ, ਪਹਿਲੇ ਸੂਏ 26 ਕਿਲੋ, ਹੁਣ ਦੂਜੇ ਸੂਏ ਹੈ ਨਾ ਜੀ?
ਹਾਂਜੀ, ਦੂਜੇ ਸੂਏ ਸੂਣਾ।
ਹਾਂਜੀ, ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਜੀ ਦੁੱਧ ਦਾ?
42 ਕਿਲੋ ਸੀਗਾ ਜੀ।
ਉਹ ਆਪਣੇ ਘਰੇ ਹੀ ਸੀ ਉਹ ਵੀ ਜਾਣੀ
ਹਾਂ, ਘਰੇ ਜਿਹੜੀ ਸੇਲ ਕੀਤੀ ਆ ਪਿੱਛੇ।
ਠੀਕ ਹੈ ਜੀ, ਪਹਿਲਾਂ ਸੇਲ ਕੀਤੀ ਮਿੱਤਰੋ। ਇਹਦੀ ਮਾਂ ਜਿਹੜੀ ਵੱਡੀ ਸੀਗੀ 42 ਕਿਲੋ ਵਾਲੀ, ਆਪਾਂ ਪਿਛਲੀ ਵੀਡੀਓ ਪਾਈ ਸੀਗੀ, ਉਹ ਆ ਡੱਬੀ ਵੱਛੀ ਦੀ ਮਾਂ ਸੀਗੀ। ਜਾਣੀ ਦੀ ਦੋਨੇ ਪਾਸਿਓਂ ਹੀ ਚੰਗੀ ਆ, ਸੀਮਨ ਪੱਖੋਂ ਤੇ ਇਹਦੀ ਜਿਹੜੀ ਮਾਂ ਪੱਖੋਂ। ਹੁਣ ਗਾਂਹ ਵਾਲਾ ਸੀਮਨ ਉਹ ਵੀ ਚੰਗਾ ਲੱਗਿਆ। ਤੇ ਇਹਦੇ ਕਿੰਨੇ ਦਿਨ ਰਹਿੰਦੇ ਸੂਣ ਚ ਕਾਲੀ ਵੱਡੀ ਵੈੜ ਦੇ?
ਇਹ 5 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ ਜੀ। ਹਾਈਟ ਹੂਈਟ ਤਾਂ ਬਹੁਤ ਆਣਾ ਜੀ।
ਹਾਈਟ ਬਹੁਤ ਆਈ ਇਹਦੀ।
ਹਾਂ, ਮੈਂ ਕਿਹਾ ਬਾਈ ਉਹਨਾਂ ਦਾ ਕੱਦ ਹੀ ਜ਼ਿਆਦੇ ਆ, ਇਹ ਨਾ ਭੁਲੇਖਾ ਖਾ ਜਾਇਓ ਕਿਤੇ ਵੀ ਗਾਵਾਂ ਛੋਟੀਆਂ ਲੱਗਦੀਆਂ, ਤੇ ਬਾਈ ਉਹਨਾਂ ਦਾ ਕੱਦ ਹੀ ਜ਼ਿਆਦੇ ਆ। 5 ਤਰੀਕ ਨੂੰ ਦਿਨ ਪੂਰੇ ਆ ਜੀ?
ਹਾਂ, 5 ਤਰੀਕ ਨੂੰ ਦਿਨ ਪੂਰੇ ਆ, ਉੱਤੇ ਦੋ ਲੈ ਜੇ, ਤਿੰਨ ਲੈ ਜੇ, ਉਹ ਪਸ਼ੂ ਦਾ ਪਤਾ ਨਹੀਂ ਕਿੰਨਾ।
ਹਾਂ ਜੀ, ਗਰਮੀ ਆ ਨਾ ਅਗਲੇ ਦੇ ਹਨਾ।
ਹਾਂਜੀ, ਗਰਮ।
ਤੁਹਾਡੇ ਤਾਂ ਚਲੋ ਵਧੀਆ ਫਾਰਮ ਦੇ ਉੱਤੇ ਫੁਹਾਰੇ ਫੂਰੇ ਲੱਗੇ ਆ ਤੇ ਵਧੀਆ ਜਾਣੀ ਕਿ ਹੈਗਾ ਮਾਹੌਲ, ਹਵਾ ਕ੍ਰਾਸ ਹੁੰਦੀ ਆ ਤਾਂ ਫਿਰ ਬਾਹਲੀ ਗਰਮੀ ਨਹੀਂ ਫੀਲ ਹੁੰਦੀ ਹੈ ਨਾ ਪਸ਼ੂਆਂ ਨੂੰ।
ਨਾ ਨਾ ਜੀ, ਜਮਾਂ ਹੀ ਨਹੀਂ।
ਤੇ ਆਪਣੀ ਆ 3 ਨੰਬਰ ਵਾਲੀ ਆਹ, ਇਹਦੇ ਬਾਰੇ ਦੱਸ ਦਿਓ।
ਇਹਦਾ ਸਵਾ ਕੁ ਮਹੀਨਾ ਰਹਿੰਦਾ ਜੀ ਇਹਦਾ।
ਠੀਕ ਹੈ ਜੀ।
ਤੇ ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਜਾਣੀ ਜੀ,
ਹਾਂ,
ਸਵਾ ਮਹੀਨਾ ਰਹਿੰਦਾ ਮਿੱਤਰੋ। ਤੇ ਇਹਦਾ ਦੁੱਧ ਕਿੰਨਾ ਸੀਗਾ ਜੀ?
30 ਪਲੱਸ ਆ ਜੀ ਇਹਦਾ ਦੁੱਧ।
30 ਪਲੱਸ ਇਹਦਾ ਵੀ।
ਹਾਂ, ਹੈਂਡ ਫੂਡ ਪੂਰੀ ਵਧੀਆ ਜੀ।
ਫੈਟ ਫੂਟ ਵਧੀਆ ਹੁੰਦੀ ਇਹਨਾਂ ਦੀ? ਠੀਕ ਆ ਮਿੱਤਰੋ, ਇਹਦਾ ਰਹਿ ਗਿਆ ਸਵਾ ਕੁ ਮਹੀਨਾ। ਤੁਸੀਂ ਦੇਖ ਸਕਦੇ ਗਾਈਆਂ ਤਿੰਨ ਨਗ ਆ ਜਿਹੜੇ ਇਹ ਵਿਕਾਊ ਆ ਤੇ ਬਾਈ ਉਹਨਾਂ ਨੇ ਸੇਲ ਕਰਨੇ ਆ। ਤੇ ਇਹ ਨਾਂ ਬੋਲ ਦਿਓ ਬਾਈ ਆਪਦਾ ਤੇ ਏਰੀਆ ਜੀ।
ਪਿੰਡ ਕੌਂਕੇ ਕਲਾਂ ਇਹ, ਅਵਤਾਰ ਸਿੰਘ ਮੇਰਾ ਨਾਮ ਆ, ਡਾਂਗੀਆਂ ਵਾਲਾ ਰੋਡ ਆ, ਸੀਨੀਅਰ ਸੈਕੰਡਰੀ ਸਕੂਲ ਕੋਲੇ ਘਰ।
ਹਾਂਜੀ ਮਿੱਤਰੋ, ਤੇ ਫੋਨ ਨੰਬਰ ਬੋਲ ਦਿਓ ਆਪਣਾ ਜੀ।
99688 76370।
ਹਾਂਜੀ, ਤੇ ਦਰਸ਼ਕੋ, ਬਾਈ ਉਹਨਾਂ ਨੇ ਫੋਨ ਨੰਬਰ ਵੀ ਬੋਲਤਾ। ਤੇ ਇੱਕ ਜਣ ਦੀ ਖੀਰੀ ਵਹਿੜ ਆ ਤੇ ਦੋ ਗਾਈਆਂ ਦੂਜੇ ਸੂਏ, ਤੇ ਉਹ ਪਰਲੀ ਕਿੰਨਵੇਂ ਸੂਏ ਸੀਗੀ?
ਉਹ ਤੀਜੀ ਆ ਜੀ।
ਤੀਜੇ ਸੂਏ। ਤੇ ਬਾਬੇ ਰੋਡੂ ਦੀ ਜਗ੍ਹਾ ਕੋਲੇ ਵੱਡੇ ਕੌਂਕੇ, ਉੱਥੇ ਬਾਈ ਜੀ ਉਹਨਾਂ ਦਾ ਘਰ ਆ।
ਆਹ ਪਲੂਣ ਬੈੜ।
ਫੋਨ ਨੰਬਰ ਤੁਸੀਂ ਨੋਟ ਕਰ ਲਿਓ ਤੇ ਲਾ ਲਿਓ ਬਾਈ ਉਹਨਾਂ ਨੂੰ ਫੋਨ। ਤੇ ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।